waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਅਸੀਂ ਨਾ guru nanak ਸਾਹਿਬ ਜੀ ਦੇ ਇੱਕ ਬਹੁਤ ਹੀ ਕਮਾਲ ਦੇ ਸ਼ਬਦ ਤੇ ਗੱਲ ਕਰਨ ਜਾ ਰਹੇ ਹਾਂ।
ਹਾਂਜੀ, ਬਿਲਕੁਲ।
ਇਸ ਦੀ ਸ਼ੁਰੂਆਤੀ ਤੁਕ ਹੈ, ਅਮਲ ਗਲੋਲਾ ਕੂੜ ਕਾ ਦਿੱਤਾ ਦੇਵਣਹਾਰ। ਤੇ ਇਹ ਦੇਖੋ ਕਿੰਨੀ ਕਿੰਨੀ ਹੈਰਾਨੀ ਵਾਲੀ ਗੱਲ ਹੈ ਕਿ ਗੁਰੂ ਸਾਹਿਬ ਇੱਕ ਰੱਬੀ ਅਨੁਭਵ ਨੂੰ ਸਮਝਾਉਣ ਲਈ ਨਸ਼ੇ ਦਾ ਰੂਪਕ ਵਰਤ ਰਹੇ ਨੇ।
ਹਾਂ, ਜਿਸ ਨੂੰ ਆਮ ਤੌਰ ਤੇ ਇੱਕ ਨੈਗੇਟਿਵ ਚੀਜ਼ ਮੰਨਿਆ ਜਾਂਦਾ ਹੈ। ਸੱਚਮੁੱਚ ਬਹੁਤ ਤਾਕਤਵਰ ਸ਼ੁਰੂਆਤ ਹੈ।
ਬਿਲਕੁਲ, ਤੇ ਚਲੋ ਇਸ ਨੂੰ ਥੋੜਾ ਖੋਲ ਕੇ ਸਮਝਦੇ ਹਾਂ। ਅਮਲ ਗਲੋਲਾ ਕੂੜ ਕਾ।
ਮਤਲਬ ਇੱਕ ਤਰ੍ਹਾਂ ਨਾਲ ਅਫੀਮ ਦੀ ਗੋਲੀ।
ਅੱਛਾ, ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਕਿ ਇਹ ਦਿੱਤਾ ਦੇਵਣਹਾਰ, ਇਹ ਦੇਣ ਵਾਲੇ ਯਾਨੀ ਪਰਮਾਤਮਾ ਨੇ ਖੁਦ ਦਿੱਤੀ ਹੈ।
ਤਾਂ ਇੱਕ ਤਰ੍ਹਾਂ ਨਾਲ ਸਾਡੀ ਮਜਬੂਰੀ ਹੈ, ਇਹ ਸਾਨੂੰ ਦਿੱਤੀ ਗਈ ਹੈ। ਇਹਨਾਂ ਮਨੁੱਖੀ ਹੋਂਦ ਦੀ, ਕਿਵੇਂ ਕਵਾਂ, ਮੁੱਢਲੀ ਅਵਸਥਾ ਹੈ ਕਿ ਅਸੀਂ ਜਨਮ ਤੋਂ ਹੀ maya ਦੇ ਭਾਅ ਹੇਠ ਹਾਂ।
ਪਰ ਫਿਰ ਇਸ ਨਸ਼ੇ ਦਾ ਅਸਰ ਕੀ ਹੁੰਦਾ ਹੈ? ਜ਼ਾਹਿਰ ਹੈ ਚੰਗਾ ਤਾਂ ਨਹੀਂ ਹੁੰਦਾ ਹੋਵੇਗਾ।
ਬਿਲਕੁਲ ਨਹੀਂ, ਅਗਲੀ ਤੁਕ ਹੀ ਦੱਸਦੀ ਹੈ, ਮਤੀ ਮਰਨ ਵਿਸਾਰਿਆ ਖੁਸ਼ੀ ਕੀਤੀ ਦਿਨ ਚਾਰ। ਮਤਲਬ ਇਸ ਨਸ਼ੇ ਵਿੱਚ ਮਸਤ ਹੋ ਕੇ ਇਨਸਾਨ ਮੌਤ ਨੂੰ ਭੁੱਲ ਆਂਦਾ ਹੈ, ਮਤੀ ਮਰਨ ਵਿਸਾਰਿਆ।
ਹਾਂ, ਅਕਲ ਗਵਾ ਬੈਠਦਾ ਹੈ।
ਤਾਂ ਉਸ ਨੂੰ ਲੱਗਦਾ ਹੈ ਕਿ ਇਹ ਜੀਵਨ ਹਮੇਸ਼ਾ ਰਹਿਣਾ ਹੈ ਤੇ ਬਸ 4 ਦਿਨਾਂ ਦੀ ਛੋਟੀ ਖੁਸ਼ੀ ਵਿੱਚ ਹੀ ਗੁਆਲ ਜਾਂਦਾ ਹੈ, ਖੁਸ਼ੀ ਕੀਤੀ ਦਿਨ ਚਾਰ।
ਅੱਛਾ, ਤੇ ਇਸ ਦਾ ਕੋਈ ਬਦਲ ਵੀ ਹੈ?
ਹਾਂ ਬਿਲਕੁਲ, ਇਸ ਸ਼ਬਦ ਵਿੱਚ ਹੈ।
ਅਗਲੀ ਤੁਕ ਵਿੱਚ ਸੋਫੀਆ ਸ਼ਬਦ ਵਰਤਿਆ ਗਿਆ ਹੈ। ਤਾਂ ਜੇ ਇੱਕ ਪਾਸੇ ਇਹ ਨਸ਼ੇ ਵਿੱਚ ਮਸਤ ਲੋਕ ਨੇ, ਤਾਂ ਦੂਜੇ ਪਾਸੇ ਇਹ ਸੋਫੀ ਕੌਣ ਹਨ?
ਸੋਫੀ ਉਹ ਨੇ ਜੋ ਇਸ ਦੁਨਿਆਵੀ ਨਸ਼ੇ ਤੋਂ ਮੁਕਤ ਨੇ, ਮਤਲਬ ਹੋਸ਼ ਵਿੱਚ ਨੇ।
ਉਹ ਕਿਵੇਂ?
ਕਿਉਂਕਿ ਸੱਚ ਮਿਲਿਆ ਤਿਨ ਸੋਫੀਆ, ਉਹਨਾਂ ਨੂੰ ਸਦੀਵੀ ਸੱਚ ਮਿਲ ਗਿਆ ਹੈ, ਇਸ ਲਈ ਉਹਨਾਂ ਨੂੰ ਝੂਠੇ ਨਸ਼ਿਆਂ ਦੀ ਲੋੜ ਹੀ ਨਹੀਂ ਪੈਂਦੀ।
ਤੇ ਫਿਰ ਅਜਿਹੇ ਲੋਕਾਂ ਦਾ ਕੀ ਬਣਦਾ ਹੈ?
ਅਜਿਹੇ ਸੋਫੀ ਲੋਕ ਹੀ ਪਰਮਾਤਮਾ ਦੇ ਦਰਬਾਰ ਵਿੱਚ ਥਾਂ ਪਾਉਂਦੇ ਹਨ, ਰਾਖਣ ਕਉ ਦਰਬਾਰ।
ਇਸ ਤਰ੍ਹਾਂ ਪਹਿਲੇ ਬੰਦ ਵਿੱਚ ਹੀ ਦੋ ਜੀਵਨ ਜਾਚਾਂ ਦਾ ਪੂਰਾ ਨਕਸ਼ਾ ਖਿੱਚ ਦਿੱਤਾ ਗਿਆ ਹੈ।
ਇਹ ਤਾਂ ਦੋ ਵੱਖ-ਵੱਖ ਰਸਤਿਆਂ ਦੀ ਗੱਲ ਹੋ ਗਈ। ਪਰ ਗੁਰੂ ਸਾਹਿਬ ਸਾਨੂੰ ਕਿਹੜਾ ਰਾਹ ਚੁਣਨ ਲਈ ਕਹਿੰਦੇ ਨੇ? ਮੇਰਾ ਖਿਆਲ ਹੈ ਰਹਾਉ ਦੀ ਤੁਕ ਇਸ ਦਾ ਜਵਾਬ ਦਿੰਦੀ ਹੈ।
ਹਾਂ, ਰਹਾਉ ਦੀ ਤੁਕ ਹੈ, ਨਾਨਕ ਸਾਚੇ ਕਉ ਸੱਚ ਜਾਣ। ਮਤਲਬ ਸੱਚੇ ਪ੍ਰਭੂ ਨੂੰ ਹੀ ਸਦੀਵੀ ਸੱਚ ਕਰਕੇ ਜਾਣੋ, ਉਸ ਦੀ ਸੇਵਾ ਕਰਨ ਨਾਲ ਹੀ ਸੁਖ ਮਿਲਦਾ ਹੈ। ਜਿਤ ਸੇਵਿਐ ਸੁਖ ਪਾਈਐ।
ਬਿਲਕੁਲ, ਅਤੇ ਉਸ ਦੇ ਦਰਬਾਰ ਵਿੱਚ ਇੱਜ਼ਤ ਮਿਲਦੀ ਹੈ, ਤੇਰੀ ਦਰਗਹਿ ਚੱਲੇ ਮਾਣ।
ਤੇ ਇੱਥੋਂ ਹੀ ਗੱਲ ਨਾ ਇੱਕ ਵੱਖਰੇ ਕਿਸਮ ਦੇ ਨਸ਼ੇ ਵੱਲ ਮੁੜਦੀ ਹੈ।
ਹਾਂ, ਇਹ ਬਹੁਤ ਦਿਲਚਸਪ ਹੈ। ਇੱਕ ਨੈਗੇਟਿਵ ਸੋਚ ਵਾਲੇ ਨਸ਼ੇ ਤੇ ਹੁਣ ਇੱਕ ਪੋਜ਼ਿਟਿਵ ਸੋਚ ਵਾਲੇ ਨਸ਼ੇ ਦੀ ਗੱਲ।
ਹਾਂ, ਸੱਚ ਸਰਾ ਗੁੜ ਬਾਹਰਾ। ਸੱਚ ਇੱਕ ਅਜਿਹੀ ਸ਼ਰਾਬ ਹੈ ਜੋ ਗੁੜ ਤੋਂ ਬਿਨਾਂ ਬਣਦੀ ਹੈ, ਮਤਲਬ ਇਹ ਦੁਨਿਆਵੀ ਪਦਾਰਥਾਂ ਤੋਂ ਨਹੀਂ ਬਣਦੀ।
ਜੀ, ਇਹ naam simran ਦਾ ਨਸ਼ਾ ਹੈ, ਜਿਸ ਵਿੱਚ ਸੱਚਾ ਨਾਉ, ਤੇ ਨਾਲ ਹੀ ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਉਹਨਾਂ ਮਨੁੱਖ ਦੇ ਕੁਰਬਾਨ ਜਾਂਦਾ ਹਾਂ, ਹਉ ਤਿਨ ਬਲਿਹਾਰੇ ਜਾਊਂ, ਜਿਹੜੇ ਇਹ ਨਾਮ ਨੂੰ ਸੁਣਦੇ ਹਨ, ਵਿਚਾਰ ਕਰਦੇ ਹਨ ਇੱਕ ਤਰ੍ਹਾਂ ਨਾਲ ਨਾਮ ਦੇ ਨਸ਼ੇ ਵਿੱਚ ਮਸਤ ਰਹਿੰਦੇ ਹਨ। ਸੁਨਹਿ ਵਖਾਣਹਿ ਜੇਤੜੇ। ਅੱਗੇ ਇਸੇ ਵਿਚਾਰ ਨੂੰ ਵਧਾ ਕੇ ਗੁਰੂ ਸਾਹਿਬ ਕਹਿ ਰਹੇ ਹਨ, ਤਾਂ ਮਨ ਖੀਵਾ ਜਾਣੀਏ।
ਤਾਂ ਫਿਰ ਅਸਲ ਖੀਵਾ ਜਾਂ ਮਸਤ ਕੌਣ ਹੈ?
ਅਸਲ ਮਸਤ ਉਹ ਹੈ ਜੋ ਪ੍ਰਭੂ ਦੇ ਪਿਆਰ ਵਿੱਚ ਟਿਕ ਜਾਵੇ, ਜਾਂ ਮਹਿਲੀ ਪਾਏ ਥਾਉ।
ਇਹ ਹੋਸ਼ ਗਵਾਉਣ ਵਾਲਾ ਨਹੀਂ, ਸਗੋਂ ਪਰਮ ਹੋਸ਼ ਵਿੱਚ ਆਉਣ ਵਾਲਾ ਨਸ਼ਾ ਹੈ।
ਵਾਹ, ਇਹ ਉਪਮਾਵਾਂ ਕਿੰਨੀਆਂ ਖੂਬਸੂਰਤ ਨੇ। ਨਾਮ ਸਿਰਫ ਕੋਈ ਮੰਤਰ ਨਹੀਂ ਰਹਿ ਜਾਂਦਾ ਫਿਰ।
ਨਹੀਂ, ਬਿਲਕੁਲ ਨਹੀਂ। ਇਹ ਸਰੀਰ ਲਈ ਪਾਣੀ, ਨਾਉ, ਨੀਰ ਤੇ ਚੰਗਿਆਈਆਂ ਹੀ ਉੱਚਾ ਸੁੱਚਾ ਆਚਰਣ ਸਤ ਬਣ ਜਾਂਦਾ ਹੈ।
ਇਸ ਦਾ ਅਸਰ ਤੇ ਫਿਰ ਅੰਤ ਆਤਮਾ ਦੇ ਉੱਤੇ ਵੀ ਪੈਂਦਾ ਹੋਵੇਗਾ।
ਬਿਲਕੁਲ, ਆਤਮਾ ਲਈ ਇਹੀ ਨਾਮ ਸੁਗੰਧੀ ਪਰਮਲ ਤਨਵਾਸ ਹੈ।
ਸਹੀ ਗੱਲ ਹੈ। ਜਿਵੇਂ ਪਾਣੀ ਸਰੀਰ ਦੀ ਬਾਹਰੀ ਮੈਲ ਧੋਂਦਾ ਹੈ, ਨਾਉ ਮਨ ਦੀ ਮੈਲ ਧੋਂਦਾ ਹੈ, ਤੇ ਜਿਵੇਂ ਸੁਗੰਧੀ ਤਨ ਨੂੰ ਮਹਿਕਾਉਂਦੀ ਹੈ,
ਉਸੇ ਤਰ੍ਹਾਂ ਨਾਮ ਸਾਡੇ ਜੀਵਨ ਨੂੰ ਗੁਣਾਂ ਨਾਲ ਮਹਿਕਾ ਦਿੰਦਾ ਹੈ।
ਹਾਂਜੀ, ਤੇ ਇਸ ਨਾਲ ਹੀ ਦਰਗਾਹ ਵਿੱਚ ਮੁਖ ਉਜਲਾ ਹੁੰਦਾ ਹੈ। ਇਹ ਲੱਖਾਂ ਦਾਤਾਂ ਵਿੱਚੋਂ ਸਭ ਤੋਂ ਵੱਡੀ ਦਾਤ ਹੈ। ਤਾਂ ਮੁਖ ਹੋਵੇ ਉਜਲਾ, ਲੱਖ ਦਾਤੀ ਇੱਕ ਦਾਤ।
ਫਿਰ ਸਵਾਲ ਆਉਂਦਾ ਹੈ ਕਿ ਦੁੱਖ ਵੇਲੇ ਜਦੋਂ ਮਨੁੱਖ ਬਹੁਤ ਨਿਰਾਸ਼ ਹੋਵੇ ਤਾਂ ਕਿਸ ਅੱਗੇ ਅਰਦਾਸ ਕਰਨੀ ਚਾਹੀਦੀ ਹੈ?
ਗੁਰੂ ਸਾਹਿਬ ਬਹੁਤ ਸਪਸ਼ਟ ਕਹਿ ਰਹੇ ਹਨ ਕਿ ਦੁੱਖ ਵੇਲੇ ਉਸੀ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ, ਦੁੱਖ ਤਿਸੇ ਪੈ ਆਖੀਐ, ਜਿਸ ਨੇ ਸਾਰੇ ਦੁਨਿਆਵੀ ਤੇ ਆਤਮਕ ਸੁੱਖ ਦਿੱਤੇ ਹਨ, ਸੂਖ ਜਿਸੇ ਹੀ ਪਾਸ।
ਤੇ ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਭੁੱਲ ਜਾਂਦੇ ਹਨ, ਜਿਵੇਂ ਸ਼ੁਰੂ ਵਿੱਚ ਮਤੀ ਮਰਨ ਵਿਸਾਰਿਆ ਦੀ ਗੱਲ ਹੋਈ ਸੀ, ਉਹਨਾਂ ਲਈ ਗੁਰੂ ਸਾਹਿਬ ਕੀ ਸੇਧ ਦੇ ਰਹੇ ਨੇ?
ਉਹਨਾਂ ਲਈ ਗੁਰੂ ਸਾਹਿਬ ਇੱਕ ਸਵਾਲ ਕਰਕੇ ਆਖ ਰਹੇ ਹਨ ਕਿ ਉਸ ਪਰਮਾਤਮਾ ਨੂੰ ਕਿਉਂ ਭੁਲਾ ਦਈਏ, ਸੋ ਕਿਉ ਮਨੋ ਵਿਸਾਰੀਐ, ਜਾ ਕੇ ਜੀਏ ਪਰਾਣ।
ਤਾਂ ਫਿਰ ਜੇ ਨਾਮ ਹੀ ਅਸਲ ਸ਼ੁੱਧਕਾ ਹੈ, ਤਾਂ ਬਾਕੀ ਦੁਨਿਆਵੀ ਚੀਜ਼ਾਂ ਜਿਵੇਂ ਚੰਗਾ ਖਾਣਾ ਪਹਿਣਾ, ਉਹਨਾਂ ਦੀ ਕੀ ਥਾਂ ਰਹਿ ਜਾਂਦੀ ਹੈ?
ਗੁਰੂ ਸਾਹਿਬ ਇਸ ਨੂੰ ਬਹੁਤ ਸਪਸ਼ਟ ਕਰਦੇ ਨੇ। ਉਹ ਕਹਿੰਦੇ ਨੇ, ਤਿਸ ਵਿਣ ਸਭ ਅਪਵਿੱਤਰ ਹੈ ਜੇਤਾ ਪੈਣਨ ਖਾਨ, ਮਤਲਬ ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਕੁਝ ਅਪਵਿੱਤਰ ਹੈ।
ਹਾਂ, ਦੁਨੀਆ ਦਾ ਸਭ ਤੋਂ ਵਧੀਆ ਖਾਣਾ ਪਹਿਣਾ ਵੀ ਅਪਵਿੱਤਰ, ਮਤਲਬ ਫਿਜ਼ੂਲ ਹੈ, ਵਿਅਰਥ ਹੈ, ਕਿਉਂਕਿ ਉਹ ਮਨ ਨੂੰ ਹੋਰ maya ਵਿੱਚ ਫਸਾਉਂਦਾ ਹੈ।
ਬਿਲਕੁਲ। ਤੇ ਅਖੀਰ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਕਿ ਇਸ ਇੱਕ ਸੱਚੇ ਪਰਮਾਤਮਾ ਦੇ ਨਾਮ ਦੇ ਬਿਨਾਂ ਹੋਰ ਕਿਸੇ ਅੱਗੇ ਅਰਦਾਸ ਕਰਨੀ, ਮੱਥੇ ਟੇਕਣਾ, ਮੜੀਆਂ ਮਸਾਣਾਂ ਤੇ ਜਾਣਾ, ਇਹ ਸਭ jhooth ਹੈ, ਵਿਅਰਥ ਹੈ। ਹੋਰ ਗੱਲਾਂ ਸਭ ਕੂੜੀਆਂ।
ਤੇ ਜਿਨ੍ਹਾਂ ਨੇ ਨਾਮ ਜਪਿਆ ਤੇ ਮਨ ਵਿੱਚ ਵਸਾ ਲਿਆ, ਉਹ
ਉਹ ਤੁਧ ਭਾਵੇਂ ਪਰਵਾਨ। ਸਿਰਫ ਉਹ ਮਨੁੱਖ ਹੀ ਪਰਮਾਤਮਾ ਨੂੰ ਚੰਗੇ ਲੱਗਦੇ ਹਨ ਤੇ ਪ੍ਰਵਾਨ ਹੁੰਦੇ ਹਨ।
ਤਾਂ ਫਿਰ ਇਹ ਸਾਰੀ ਵਿਚਾਰ ਦਾ ਸਾਰ ਇਹ ਹੋਇਆ ਕਿ ਮਨ ਨੇ ਤਾਂ ਨਸ਼ੇ ਵਿੱਚ ਰਹਿਣਾ ਹੀ ਹੈ ਨਾ। ਸਵਾਲ ਸਿਰਫ ਇਹ ਹੈ ਕਿ ਅਸੀਂ ਨਸ਼ਾ ਕਿਹੜਾ ਚੁਣਦੇ ਹਾਂ, jhooth ਦਾ ਜੋ ਸਾਨੂੰ ਭੁਲਾਵੇ ਵਿੱਚ ਰੱਖਦਾ ਹੈ, ਜਾਂ ਫਿਰ ਸੱਚ ਦਾ ਜੋ ਸਾਨੂੰ ਆਜ਼ਾਦ ਕਰਦਾ ਹੈ।
ਬਿਲਕੁਲ ਸਹੀ। ਇਹ ਸ਼ਬਦ ਸਾਨੂੰ ਚੋਣ ਕਰਨ ਲਈ ਕਹਿੰਦਾ ਹੈ, jhooth ਦੀ ਉਹ ਨਸ਼ੀਲੀ ਗੋਲੀ ਜਾਂ ਫਿਰ ਸੱਚ ਦੀ ਸਦੀਵੀ ਮਸਤੀ।
ਬਿਲਕੁਲ।
ਇਸ ਵਿਚਾਰ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।